wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। Punjab ਪੁਲਿਸ ਦਾ ਨਸ਼ਾ ਤ*ਸਕ/ਰਾਂ ਦੇ ਖਿਲਾਫ ਵੱਡਾ ਐਕਸ਼ਨ ਲਿੱਤਾ ਜਾ ਰਿਹਾ ਹੈ। ਜੀ ਹਾਂ, Punjab ਸਰਕਾਰ ਯਾਨੀ ਕਿ ਮਾਨ ਸਰਕਾਰ ਦੇ ਵੱਲੋਂ ਨਸ਼ੇ ਨੂੰ Punjab ਦੇ ਵਿੱਚੋਂ ਖਤਮ ਕਰਨ ਦੇ ਲਈ ਜਿਹੜੇ ਕਿ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਨੇ, ਜਿਸ ਦੇ ਤਹਿਤ ਪਟਿਆਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਬੁਲਡੋਜ਼ਰ ਲੈ ਕੇ ਨਸ਼ਾ ਤ*ਸਕ/ਰਾਂ ਦੇ ਘਰ ਪਹੁੰਚ ਗਈ ਹੈ। Punjab ਸਰਕਾਰ ਵੱਲੋਂ ਵਾਰ ਔਨ ਡਰੱਗਸ ਦੇ ਤਹਿਤ ਬੁਲਡੋਜ਼ਰ ਐਕਸ਼ਨ ਜਾਰੀ ਕਰਕੇ ਇਸ ਦੇ ਤਹਿਤ ਹੁਣ ਪਟਿਆਲਾ ਦੇ ਨਸ਼ਾ ਤ*ਸਕ/ਰਾਂ ਦਾ ਘਰ ਢਹਿ-ਢੇਰੀ ਕਰ ਦਿੱਤਾ ਗਿਆ। ਜੀ ਹਾਂ, ਇਹ ਘਰ ਦੋ ਭੈਣਾਂ ਦਾ ਸੀ ਜੋ ਕਿ ਨਸ਼ਾ ਤਸਕਰੀ ਦਾ ਕੰਮ ਕਰਦੀਆਂ ਸਨ। ਜਾਣਕਾਰੀ ਦੇ ਮੁਤਾਬਕ ਪਟਿਆਲਾ ਪੁਲਿਸ ਦੇ ਵੱਲੋਂ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਦੌਰਾਨ ਡੀਐਸਪੀ ਰੈਂਕ ਦੇ ਅਧਿਕਾਰੀ, ਦੋ ਥਾਣਿਆਂ ਦੇ ਐਸਐਚਓ ਸਮੇਤ ਭਾਰੀ ਫੋਰਸ ਤਾਇਨਾਤ ਹੈ ਤੇ ਪੁਲਿਸ ਦੇ ਵੱਲੋਂ ਇਲਾਕੇ ਨੂੰ ਸੀਲ ਕਰਨ ਮਗਰੋਂ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ।
ਨੋਟਿਸ ਦਿੱਤਾ ਗਿਆ ਤੇ ਨੋਟਿਸ ਤੋਂ ਬਾਅਦ ਜਦੋਂ ਇਹ ਨਹੀਂ ਮੰਨਦੇ ਤਾਂ ਫਿਰ ਇਸ ਤਰ੍ਹਾਂ।
ਇਹਨੂੰ ਅਸੀਂ ਡਿਮੋਲਿਸ਼ ਕਰਾਂਗੇ ਅੱਜ। ਸੋ ਇਹ ਜਿਹੜਾ ਓਨਰ ਹੈ, ਉਹਦੇ ਤੇ ਮਲਟੀਪਲ ਪਰਚੇ ਵੀ ਦਰਜ ਨੇ। 10 FIR NDPS ਦੀਆਂ ਦਰਜ ਨੇ 2016 ਤੋਂ ਲੈ ਕੇ 2023 ਤੱਕ ਦੀਆਂ, ਤੇ ਇਲੀਗਲ ਸਟਰਕਚਰ ਹੈ, ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਹੈ ਉਹਦੇ ਵਾਸਤੇ, ਕਿਉਂਕਿ ਇਹ ਬਦਨਾਮ ਮੁਹੱਲਾ ਹੈ। ਇੱਥੇ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ, ਤੇ ਜਿਹੜਾ ਇਹ ਘਰ ਹੈ ਉਹਦੇ ਓਨਰ ਵੱਲੋਂ ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ। 10 ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਸ ਦੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ ਲਾਅ ਐਂਡ ਆਰਡਰ ਇਸ਼ੂ ਹੋਰ ਕ੍ਰੀਏਟ ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਾਂਗੇ।
ਅੱਛਾ, ਮੁੱਖ ਤੌਰ ਤੇ ਨਸ਼ਾ ਤਸਕਰੀ ਨਾਲ ਜੁੜੇ ਹੋਏ ਮਾਮਲੇ ਨੇ ਔਰ ਇਹ ਕੌਣ ਸ਼ਖਸ ਹੈ?
ਮੈਂ ਦੱਸਿਆ FIR ਤੇ 2016 ਤੋਂ ਸ਼ੁਰੂ ਹੋਏ ਸੀ, 2023 ਤੱਕ ਦੇ ਪਰਚੇ ਹੈਗੇ ਆ।
ਕਿਸ ਤਰ੍ਹਾਂ ਦੇ ਪਰਚੇ ਨੇ NDPS act ਦੇ ਹੋਰ?
NDPS ਦੇ ਪਰਚੇ ਨੇ, NDPS ਦੇ ਨਸ਼ਾ ਤਸਕਰੀ 'ਚ ਸ਼ਾਮਲ ਹੈ। ਜੇ ਉਹਦੇ ਪੈਸਿਆਂ ਨਾਲ ਹੀ ਇਹ ਘਰ ਬਣਾਇਆ ਗਿਆ, ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ ਜਾ
ਉਹ ਸ਼ਖਸ ਵੀ ਤੁਹਾਡੀ ਹਿਰਾਸਤ ਦੇ ਵਿੱਚ?
ਸਰ, ਰਿਲੇਟਿਵ ਵੀ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ ਜਿਸ ਤਰ੍ਹਾਂ।
ਹਾਂਜੀ।
ਇੱਕ ਘਰ ਤੇ ਕਾਰਵਾਈ ਹੋਣੀ ਜਾਂ ਜ਼ਿਆਦਾ ਤੇ ਜੀ?
ਇਹ ਲੇਡੀ ਹੈ। ਨਹੀਂ, ਹਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ, ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ ਉਹ ਇਸੇ ਘਰ ਦੇ ਹੈ।
ਮਾਈਕ ਥੱਲੇ ਕਰੋ ਯਾਰ, ਮਾਈਕ ਪੂਰਾ ਨੀਵੇਂ ਕਰ ਲਓ ਜੀ।
ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ, ਜਿਹਦਾ ਘਰ ਆ, ਉਹਦੇ ਤੇ 10 ਪਰਚੇ ਨੇ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ ਅੱਜ,
ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ, because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ, ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ। ਇਹ ਮੁਹੱਲਾ ਜਿਹੜਾ ਹੈਗਾ, ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਵੀ। ਸੋ ਟੂ ਟੂ ਉਹਦੇ ਤੇ ਵੀ ਐਕਸ਼ਨ ਹੋਊਗਾ, ਉਹਦੇ ਤੇ ਵੀ
ਉਸ ਲੇਡੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਸਟੇਟਸ ਹੈ ਜੀ?
ਸਰ, ਕਦ ਤੋਂ
ਫਿਲਹਾਲ ਫਰਾਰ ਹੈ ਜੀ ਉਹ,
ਸਾਡੀ ਸੋਰਸ ਹੈ।
ਇਹ ਕੰਮ ਕਰ ਰਹੇ ਸੀ?
ਵਾਂਟਡ।
ਫਿਲਹਾਲ ਫਰਾਰ।
ਸਰ, ਕਦ ਤੋਂ ਕੰਮ ਕਰ ਰਹੇ ਸੀਗੇ ਜੀ ਇਹ ਨਸ਼ਾ?
ਇਹ 2016 ਤੋਂ ਇਹਨਾਂ ਦਾ ਕੰਮ ਹੈਗਾ। 2016 ਪਹਿਲਾ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਟੋਟਲ 10 ਪਰਚੇ NDPS ਦੇ ਦਰਜ ਹੋਏ।
ਕਿੰਨੀ ਕੁ ਵਾਰ ਗ੍ਰਿਫਤਾਰ ਕੀਤੀ ਜਾ ਚੁੱਕੀ ਹੈ ਜੀ ਇਹ ਲੇਡੀ?
ਇਹ 10 ਤੋਂ ਜ਼ਿਆਦਾ ਵਾਰੀ ਗ੍ਰਿਫਤਾਰ ਹੋ ਚੁੱਕੀ।
ਫਿਲਹਾਲ ਫਰਾਰ।